ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਹਸਪੀਟਲ ਦੇ ਵਿੱਚ ਮੀਰੀ ਪੀਰੀ ਦਿਵਸ ਤੇ ਬਹੁਤ ਸੋਹਣੇ ਲੰਗਰ ਦੇ ਪ੍ਰਸ਼ਾਦੇ ਤਿਆਰ ਕੀਤੇ ਗਏ, ਨਾਲ ਅਚਾਰ, ਨਾਲ ਪਿਆਜ਼ ਤੇ ਮਿੱਸੀਆਂ ਰੋਟੀਆਂ। ਬਹੁਤ ਸੋਹਣਾ ਲੰਗਰ ਤਿਆਰ ਕੀਤਾ ਗਿਆ ਤੇ ਨਾਲ ਚਾਹ ਦਾ ਲੰਗਰ ਵੀ ਸੀ। ਸਾਰੇ ਸਟਾਫ ਨੇ ਮਿਲ ਕੇ ਲੰਗਰ ਤਿਆਰ ਕੀਤਾ, ਆਪ ਖੁਦ ਸੇਵਾ ਕੀਤੀ। ਤੇ ਦੇਖੋ, ਸਾਹਮਣੇ ਪ੍ਰਸ਼ਾਦੇ ਵੀ ਤਿਆਰ ਹੋ ਰਹੇ ਆ। ਕਰਮਾਂ ਨਾਲ ਮਿਲਦੀ ਹੈ ਸੇਵਾ, ਸੇਵਾ ਜ਼ਰੂਰ ਕਰਨੀ ਚਾਹੀਦੀ ਹੈ। ਇਹ ਸੇਵਾ ਕਿਤੇ ਨਾ ਕਿਤੇ ਜ਼ਰੂਰ ਕੰਮ ਆਉਂਦੀ ਹੈ। ਤੇ ਲੰਗਰ ਇੰਨਾ ਸਵਾਦ ਬਣਿਆ, ਸਾਰੀ ਸੰਗਤ 'ਚ ਵਰਤਾਇਆ ਗਿਆ ਤੇ ਅਸੀਂ ਆਪ ਵੀ ਛਕਿਆ। ਗੁਰੂ ਮਹਾਰਾਜ ਨੇ ਬਹੁਤ ਹੀ ਕਿਰਪਾ ਕੀਤੀ, ਇੰਨਾ ਸਵਾਦ ਲੰਗਰ ਬਣਿਆ ਤੇ ਅੱਗੇ ਵੀ ਕਿਰਪਾ ਕਰਦੇ ਰਹੇ।